ਸਰਦਾਰ ਤਰਨਜੀਤ ਸੰਧੂ
ਜਿਹੜੇ ਆ ਉਹ ਭੋਲੇ ਬਾਬਾ ਦੇ ਦਰਬਾਰ ਅੱਗੇ ਬੈਠੇ ਆ ਤੇ ਸ਼੍ਰੀ ਰਾਮਚੰਦਰ ਦੇ ਜੇ ਲਾਉਣੇ ਆ, ਫਿਰ ਅਸੀਂ ਆਪਣੀ ਗੱਲ ਸਟਾਰਟ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰੇ ਸਾਹਮਣੇ ਸਾਡੇ ਹਰਮਨ ਪਿਆਰੇ ਨੇਤਾ ਸੁਖਵਿੰਦਰ ਦੇ ਭੈਣਾਂ ਅੱਗੇ ਮੈਂ ਇੱਕ ਬੇਨਤੀ ਰੱਖਦੀ ਹਾਂ ਕਿ ਸਾਡੇ ਵਿੱਚ ਸਾਡੇ ਤਰਨਜੀਤ ਸੰਧੂ ਜੀ ਥੋੜੇ ਜਿਹੇ ਟਾਈਮ ਵਿੱਚ ਆ ਰਹੇ ਆ ਤੇ ਅਸੀਂ ਸਾਰੀਆਂ ਹੀ ਭੈਣਾਂ ਜਿੰਨੀਆਂ ਵੀ ਇੱਥੇ ਆਈਆਂ ਵਾਂ ਮੇਰੀਆਂ, ਸਾਨੂੰ ਮੋਦੀ ਜੀ ਨੇ ਇੱਕ ਦੂਤ ਭੇਜੇ ਆ ਜੀ। ਅਸੀਂ ਦੋ ਵਾਰੀ ਅੱਗੇ ਪਹਿਲਾਂ ਗਲਤੀ ਕਰ ਚੁੱਕੇ ਆ ਤੇ ਸਾਡੇ ਅੰਮ੍ਰਿਤਸਰ ਦਾ ਅੱਜ ਉਹਨਾਂ ਚੋਂ ਕੋਈ ਬੰਦਾ ਤੁਹਾਨੂੰ ਲੱਭਦਾ ਵਾ? ਕੋਈ ਨਹੀਂ ਉਹਨਾਂ ਚੋਂ ਦਿਸਦਾ। ਲੇਕਿਨ ਅਸੀਂ ਅੱਜ ਕੌਣ ਪਰੇਸ਼ਾਨ ਆ? ਅਸੀਂ ਖੁਦ ਹੀ।
ਇਸ ਵਾਰ VOTING ਕਰਕੇ ਵੱਧ ਤੋਂ ਵੱਧ ਪਰਸੈਂਟੇਜ ਕਰਕੇ ਆਪਾਂ ਮੋਦੀ ਸਾਹਿਬ ਨੂੰ ਜਿਤਾਈਏ ਤੇ ਇੱਥੋਂ ਆਪਣੇ ਸਰਦਾਰ ਤਰਨਜੀਤ ਸੰਧੂ ਨੂੰ ਜਿਤਾ ਕੇ ਧੰਨਵਾਦ ਜੀ।
ਜਿੰਦਾਬਾਦ। ਹੈਲੋ ਹੈਲੋ, ਸਰਦਾਰ ਤਰਨਜੀਤ ਸਿੰਘ ਸਿੰਘ ਸੰਧੂ ਜਿੰਦਾਬਾਦ।
ਮੇਰੇ ਲੇਡੀ ਜਿੱਥੇ ਜਿੱਥੇ ਜਗ੍ਹਾ ਮਿਲਦੀ ਆ, ਉੱਥੇ ਬੈਠਣ ਦੀ ਕਿਰਪਾਲਤਾ ਕਰਨ।
ਜੀ, ਭਾਰਤੀ ਜਨਤਾ ਪਾਰਟੀ। ਫਿਰ ਉਹ
ਉਹ ਆਈਲੈਟ ਕਰਕੇ, ਉਹ ਆਈਲੈਟ ਕੋਈ ਡਿਗਰੀ ਆ? ਉਹ ਡਿਗਰੀਆਂ ਦਾ ਵੀ ਕੋਈ ਮੁੱਲ ਨਹੀਂ ਹੈਗਾ ਜਿੰਨਾ ਚਿਰ ਅਸੀਂ ਉਹ ਡਿਗਰੀ ਨਹੀਂ ਕਰਵਾਉਂਦੇ। ਅੱਜ ਦੇ ਜ਼ਮਾਨੇ 'ਚ ਤੇ ਉਹੋ ਜਿਹੀ ਡਿਗਰੀ ਲੈ ਕੇ ਜਾਓ ਜਿਹਦੇ ਨਾਲ ਤੁਹਾਨੂੰ ਬਾਹਰ ਕੋਈ ਚੰਗੀ ਨੌਕਰੀ ਮਿਲੇ, ਨਹੀਂ ਤਾਂ ਉਹ ਉਮਰ ਨਿਕਲ ਜਾਏਗੀ। ਉਹ ਆਈਲੈਟ ਕਰਕੇ, ਉਹ ਆਈਲੈਟ ਕੋਈ ਡਿਗਰੀ ਆ? ਉਹ ਡਿਗਰੀਆਂ ਦਾ ਵੀ ਕੋਈ ਮੁੱਲ ਨਹੀਂ ਹੈਗਾ ਜਿੰਨਾ ਚਿਰ ਅਸੀਂ ਉਹ ਡਿਗਰੀ ਨਹੀਂ ਕਰਵਾਉਂਦੇ। ਅੱਜ ਦੇ ਜ਼ਮਾਨੇ 'ਚ ਤੇ ਉਹੋ ਜਿਹੀ ਡਿਗਰੀ ਲੈ ਕੇ ਜਾਓ ਜਿਹਦੇ ਨਾਲ ਤੁਹਾਨੂੰ ਬਾਹਰ ਕੋਈ ਚੰਗੀ ਨੌਕਰੀ ਮਿਲੇ, ਨਹੀਂ ਤਾਂ ਉਹ ਉਮਰ ਨਿਕਲ ਜਾਏਗੀ।
ਦੱਸ ਕੇ ਅੱਜ ਜਿਹੜੇ ਮੀਟਿੰਗ ਕਰਾਈ ਕਰਾਈ ਕੀ ਸੰਬੰਧ ਵਿੱਚ ਕਰਾਈ ਹੈ, ਕੀ ਕੀ?
ਮੇਰਾ ਨਾਮ ਅਮਿਤ ਅਬਰੋਲ ਹੈ। ਭਾਰਤੀ ਜਨਤਾ ਪਾਰਟੀ ਕਸ਼ਮੀਰ ਰੋਡ ਮੰਡਲ ਦੀ ਮੇਰੇ ਕੋਲ ਜ਼ਿੰਮੇਵਾਰੀ ਅਧਿਅਕਸ਼ ਦੀ ਔਰ ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਸ਼ਿਵਾਲਾ ਬੋਰਡ ਵਾਲਾ ਮੰਡਲ ਦੀ ਵਾਰਡ ਨੰਬਰ ਸੋਲਾਂ ਵਿੱਚ।
ਤੇ ਅੱਜ ਕਰਾਇਆ ਗਿਆ। ਭਾਰਤੀ ਜਨਤਾ ਪਾਰਟੀ ਸਾਡੇ ਜਿਹੜੇ ਐਮਪੀ ਦੇ ਉਮੀਦਵਾਰ ਹੈ ਸਰਦਾਰ ਤਰਨਜੀਤ ਸੰਧੂ ਸਮੁੰਦਰੀ ਜੀ, ਅੱਜ ਉਸ ਕਾਰਜਕ੍ਰਮ 'ਤੇ ਪਹੁੰਚੇ ਔਰ ਸਾਡੀ ਵਾਰਡ 'ਚ ਸਾਡੇ ਅਜੇ ਟੰਡਨ ਜੀ ਵਾਰਡ ਨੰਬਰ ਸੋਲਾਂ 'ਚੋਂ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਬਹੁਤ ਹੀ ਤਾਦਾਦ ਦੇ ਵਿੱਚ ਜਿਹੜੀ ਇੱਥੇ ਸੰਖਿਆ ਪਹੁੰਚੀ ਹੈ। ਅਜੇ ਟੰਡਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਸਾਡੇ ਨਵਨੀਤ ਸ਼ਰਮਾ ਜੀ, ਮੇਰੇ ਨਾਲ ਮੇਰੇ ਮਹਾਮੰਤਰੀ ਸੰਜੀਵ ਜੀ, ਸੁਧੀਰ ਰਾਜਾ ਜੀ, ਬਜਾਜ ਜੀ, ਕੁਨਾਲ ਟੰਡਨ ਜੀ, ਸੋਸ਼ਲ ਮੀਡੀਆ ਇੰਚਾਰਜ, ਸਾਰੀ ਅੱਜ ਸਾਰੇ ਤਾਕਤ ਦੇ ਨਾਲ ਅੱਜ ਕਾਰਜਕ੍ਰਮ ਸਫਲ ਹੋਇਆ, ਜਿਹੜਾ ਕਿ ਨਾਲ ਅੱਜ ਹਲਕਾ ਇੰਚਾਰਜ ਸਾਡੇ ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ ਉਹ ਇੱਥੇ ਪਹੁੰਚੇ ਔਰ ਜਿਹੜੀ ਲੋਕਾਂ ਦੇ ਵਿੱਚ ਅੱਜ ਇੰਨਾ ਕੁ ਜੋਸ਼ ਹੈ ਇੱਥੇ ਕਿ ਜਿਹੜੀ ਹੈ ਭਾਰਤ ਦੀ ਦੂਸਰੀ ਸਰਕਾਰਾਂ ਨੇ ਕੁਝ ਵੀ ਨਹੀਂ ਅਜੇ ਤੱਕ ਕਰ ਸਕੀਆਂ, ਕਿਉਂਕਿ ਦੋ ਵਾਰ ਜਿਹੜਾ ਲੋਕਾਂ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਜਿਹੜਾ ਵਿਸ਼ਵਾਸ ਨਹੀਂ ਕੀਤਾ ਤੇ ਜਿਹੜਾ ਇਸ- ਇਸ ਸ਼ਹਿਰ ਦਾ ਬੁਰਾ ਹਾਲ ਹੋਇਆ, ਹੁਣ ਲੋਕਾਂ ਨੇ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਲਿਆਉਣਾ ਹੈ, ਕਿਉਂਕਿ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੈ ਉਹੀ ਸਰਕਾਰ ਅੰਮ੍ਰਿਤਸਰ 'ਚ ਰਹੇਗੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਜਿਹੜੇ ਦੂਸਰੇ ਪੀ ਨੇ ਉਹਨੂੰ ਅਸੀਂ ਵੋਟ ਪਾ ਕੇ ਅਸੀਂ ਆਪਣੀ ਵੋਟ ਖਰਾਬ ਕਰਾਂਗੇ, ਕਿਉਂਕਿ ਉਹਨਾਂ ਕੋਲ ਕੁਝ ਹੈ ਹੀ ਨਹੀਂ ਹੈ। ਉਹ ਕਹਿ ਦਿੰਦੇ ਸਾਡੇ ਕੋਲ ਚਾਬੀ ਆ ਗਈ, ਲੇਕਿਨ ਤਾਲਾ ਸਾਡੇ ਕੋਲ ਹੈਗਾ ਨਹੀਂ ਹੈ। ਉਹਨਾਂ ਨੇ ਪੰਜ ਸਾਲ ਫਿਰ ਜਿੱਤ ਕੇ ਉਹੀ ਹਾਲਾਤ ਰਹਿਣਾ, ਕਿਉਂਕਿ ਪਹਿਲਾ ਮੁੱਦਾ ਜਿਹੜਾ ਇੱਥੇ ਨਸ਼ੇ ਦਾ ਨਸ਼ੇ ਦਾ ਪਹਿਲੇ ਮੁੱਦਾ ਕਾਂਗਰਸ ਦੇ ਟਾਈਮ ਤੇ ਵੱਧਦਾ ਵੱਧਦਾ ਝਾੜੂ ਦੇ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਘਰ ਘਰ ਨਸ਼ਾ ਵੇਚਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਜਿਹੜਾ ਇੱਥੇ ਦਾ ਸੀਵਰੇਜ ਦਾ ਸੀਵਰੇਜ ਪ੍ਰਣਾਲੀ ਡੈੱਡ ਹੋ ਚੁੱਕੀ ਅੰਮ੍ਰਿਤਸਰ ਦੀ। ਕਿਸੇ ਵੀ ਐਮਐਲਏ, ਐਮਪੀ ਨੇ ਕੋਈ ਵੀ ਕਿਸੇ ਕੋ ਫੰਡ ਕੰਮ ਕਰਨ ਦਾ, ਘਰੋਂ ਨਿਕਲਣ ਦਾ ਕੋਈ ਹੈ ਹੀ ਨਹੀਂ ਹੈ ਕਿ ਅਸੀਂ ਜਨਤਾ ਦੀ ਸੇਵਾ ਕਰਨੀ ਹੈ। ਔਰ ਮੈਂ ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਬਹੁਤ ਹੀ ਇੰਟੈਲੀਜੈਂਟ ਪਰਸਨ ਨੇ, ਅਮਰੀਕਾ ਤੋਂ ਆਏ ਨੇ ਔਰ ਅੰਮ੍ਰਿਤਸਰ ਦੇ ਜਿਹੜੇ ਉਹਨਾਂ ਦਾ ਜਿਹੜਾ ਵਾ ਆਪਣਾ ਜਨਮ ਸਥਾਨ ਹੈ, ਉਹਨਾਂ ਦਾ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ ਤੇ ਜਿਹੜਾ ਉਹਨਾਂ ਨੇ ਜਿਹੜੇ ਕੰਮ ਕਰ ਰਹੇ ਆ ਨਾ, ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ। ਸਭ ਤੋਂ ਇੱਕ ਜਿਹੜਾ ਸਿੱਖਿਆ ਵਾ, ਯੂਨੀਵਰਸਿਟੀ, ਅੱਜ ਦੇਖੋ ਕੀ ਹਾਲਾਤ ਬਣ ਚੁੱਕੇ ਆ। ਜਿਹੜਾ ਅੱਜ ਦਾ ਬੱਚਾ ਪਲੱਸ ਟੂ ਕਰਦਾ, ਅਗਰ ਉਹਦੇ ਸੱਤਰ ਪਰਸੈਂਟ ਅੱਸੀ ਪਰਸੈਂਟ ਨੰਬਰ ਆਉਂਦੇ ਆ, ਇੱਥੇ ਕੋਈ ਸਰਕਾਰੀ ਯੂਨੀਵਰਸਿਟੀ ਨਹੀਂ ਹੈ ਕੋਈ ਇੱਕ ਤੋਂ ਵੱਧ ਜਿੱਥੇ ਉਹ ਪੜ੍ਹਾਈ ਕਰ ਸਕੇ। ਉਹ ਬੱਚੇ ਅਗਰ ਮਾਂ-ਬਾਪ ਦਾ ਉਹਦਾ ਮਿਹਨਤ ਦੇ ਨਾਲ ਅਠਾਸੀ ਪਰਸੈਂਟ ਨੱਬੇ ਪਰਸੈਂਟ ਲੈ ਕੇ ਆਉਂਦਾ, ਲੇਕਿਨ ਉਹ ਮਾਂ-ਬਾਪ ਕੋਲ ਇੱਕ ਚਾਰਾ ਨਹੀਂ ਹੁੰਦਾ ਕਿ ਮੈਂ ਪੈਸੇ ਲਾ ਕੇ ਪ੍ਰਾਈਵੇਟ ਸਕੂਲ 'ਚ ਪੜ੍ਹਾ ਸਕਾਂ। ਅਸੀਂ ਐਮਪੀ ਜਿਹੜੇ ਸਾਡੇ ਸਰਦਾਰ ਤਰਨਜੀਤ ਸੰਧੂ ਜੀ ਆਉਣਗੇ, ਉੱਥੇ ਯੂਨੀਵਰਸਿਟੀ ਲੈ ਕੇ ਆਉਣਗੇ ਔਰ ਕਈ ਤਰ੍ਹਾਂ ਦੇ ਐਸੇ ਸਟੇਡੀਅਮ ਆਏਗਾ। ਜਦੋਂ ਸਟੇਡੀਅਮ ਆਏਗਾ, ਇੱਥੇ ਆਈਪੀਐਲ ਮੈਚ ਹੋਣਗੇ, ਆਈਪੀਐਲ ਮੈਚ ਹੋਣਗੇ, ਪੈਸਾ ਘੁੰਮੇਗਾ। ਔਰ ਇਸ ਤਰ੍ਹਾਂ ਦੀਆਂ ਜਿਹੜੇ ਕਈ ਪਲਾਂਟ ਹੈ, ਜਿਹੜੇ ਵੱਡੇ ਵੱਡੇ ਪ੍ਰੋਜੈਕਟ ਹੈ, ਉਹ ਇੱਕ ਸਰਦਾਰ ਸਾਡੇ ਤਰਨਜੀਤ ਸੰਧੂ ਜੀ ਅਗਰ ਅਸੀਂ ਉਹਨਾਂ ਨੂੰ ਜਿੱਤ ਕੇ ਸੈਂਟਰ 'ਚ ਭੇਜਾਂਗੇ, ਉਹੀ ਪੂਰੇ ਕਰ ਸਕਦੇ ਨੇ। ਮੈਂ ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ, ਕਿਉਂਕਿ ਮਨ ਬਣਾ ਲਓ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਲਿਆਓ ਤੇ ਅੰਮ੍ਰਿਤਸਰ ਦੀ ਇਹ ਜਿਹੜੀ ਹੈ ਨਕਸ਼ਾ ਬਦਲ ਸਕੀਏ।
ਅੱਜ ਦਾ ਅੱਜ ਦਾ ਆਸ਼ਵਾਸਨ ਕਿਸ ਤਰ੍ਹਾਂ ਦਾ ਮਿਲਿਆ ਤੁਹਾਨੂੰ ਪਬਲਿਕ ਦਾ?
ਭਾਰਤੀ ਜਨਤਾ ਪਾਰਟੀ। ਹਾਂਜੀ,
ਪਬਲਿਕ ਦਾ ਆਸ਼ਵਾਸਨ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਰਿਹਾ?
ਪਬਲਿਕ ਦਾ ਜਿਹੜਾ ਆਸ਼ਵਾਸਨ ਹੈ, ਦੇਖੋ ਜੋ ਸਾਇਲੈਂਟ ਜੋ ਮੈਂ ਦੇਖ ਰਿਹਾ, ਸਮਝ ਰਿਹਾ ਕਿ ਜਿਹੜੀ ਸਾਇਲੈਂਟ ਵੋਟ ਹੈ ਨਾ, ਕਿ ਸਾਇਲੈਂਟ ਵੋਟ ਇੰਨੀ ਕੁ ਜ਼ਿਆਦਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣੀ ਹੈ ਕਿ ਜਿਸ ਨਾਲ ਮਤਲਬ ਕਿ ਤੁਸੀਂ ਦੇਖਣਾ ਕਿ ਬਹੁਤ ਹੀ ਤੇ- ਤਾਦਾਦ ਦੇ ਨਾਲ ਜਿਹੜਾ ਸਾਡਾ ਐਮਪੀ ਜਿੱਤ ਕੇ ਉੱਪਰ ਜਾਣਾ, ਕਿਉਂਕਿ ਜਿਹੜੇ ਮੈਂ ਤੁਹਾਨੂੰ ਸਾਰੇ ਵਿਸਤਾਰ ਨਾਲ ਦੱਸ ਚੁੱਕਾ ਹਾਂ, ਕਿਉਂਕਿ ਸ- ਭਾਰਤੀ ਜਨਤਾ ਪਾਰਟੀ ਦਾ ਐਮਪੀ ਜਿਤਾਉਣ ਨਾਲ ਸਾਨੂੰ ਕੀ ਫਾਇਦਾ ਹੋਏਗਾ। ਯੂਨੀਵਰਸਿਟੀ ਆਏਗੀ ਇੱਥੇ, ਠੀਕ ਹੈ, ਜਿਹੜਾ ਹੈਲਥ ਸਿਸਟਮ ਡੈੱਡ ਹੋ ਚੁੱਕਾ ਹੈ ਉਹ ਉੱਥੇ ਸਾਨੂੰ ਮਿਲੇਗਾ, ਕਿਉਂਕਿ ਮੋਦੀ ਜੀ ਦੀ ਜਿਹੜੀ ਗਰੰਟੀ ਹੈ ਉਹ ਜਿਹੜੀ ਹੈ ਦੇਖੋ ਘਰ ਘਰ ਤੱਕ ਪਹੁੰਚ ਰਹੀ ਹੈ, ਇੱਥੋਂ ਦੇ ਲੋਕ ਫਾਇਦਾ ਲੈ ਰਹੇ ਨੇ। ਤੇ ਇਹੀ ਕਹਿਣਾ ਚਾਹਾਂਗਾ ਕਿ ਬੀਜੇਪੀ ਨੂੰ ਵੋਟ ਪਾਓ ਤੇ ਜਿਹੜਾ ਅੰਮ੍ਰਿਤਸਰ ਦਾ ਨਕਸ਼ਾ ਬਦਲ ਸਕੇ।
ਉਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਅੱਜ ਦੇ ਇਸ ਕਾਰਜਕ੍ਰਮ ਵਿੱਚ
ਹਾਂਜੀ, ਤੇ ਉਹ ਇਸ ਦੇ ਨਾਲ ਮੈਂ ਨਾਲ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਜਿਹੜਾ ਇੱਥੋਂ ਦੀ ਇੱਕ ਸੀਵਰੇਜ ਦੀ ਪ੍ਰਣਾਲੀ ਹੈ, ਕਿਉਂਕਿ ਚਾਲੀ ਸਾਲ ਹੋ ਗਏ ਹੈ ਇਸ ਜਿਹੜਾ ਪਾਈਪਲਾਈਨ ਡੈੱਡ ਹੋ ਚੁੱਕੀ ਹੈ, ਔਰ ਜਿਹੜੀ ਸੀਵਰੇਜ ਦੀ ਸਮੱਸਿਆ ਇੱਕ ਨਾਲੀ ਸੋਟੀਆਂ ਦੇ ਨਾਲ ਨਹੀਂ ਹੋਣੀ, ਇਹ ਬੜਾ ਵੱਡਾ ਫੰਡ ਚਾਹੀਦਾ ਸਾਨੂੰ ਘੱਟੋ ਘੱਟ ਕਰੋੜਾਂ ਦੇ ਹਿਸਾਬ ਨਾਲ, ਕਿਉਂਕਿ ਜਿਹੜਾ ਐਮਪੀ ਅਗਰ ਦੂਸਰੀ ਪਾਰਟੀ ਦਾ ਜਿੱਤ ਕੇ ਭੇਜਦੇ ਆ ਉਹਨੂੰ ਛੇ ਕਰੋੜ ਸੱਤ ਕਰੋੜ ਤੋਂ ਵੱਧ ਫੰਡ ਨਹੀਂ ਮਿਲਦਾ, ਉਹ ਛੇ ਕਰੋੜ ਨਾਲ ਕੀ ਕਰ ਸਕੇਗਾ? ਇਸੇ ਕਰਕੇ ਜਿਹੜਾ ਕਰੋੜਾਂ ਦਾ ਫੰਡ ਚਾਹੀਦਾ ਜਿਹੜੀ ਸਾਡੀ ਸੀਵਰ ਪ੍ਰਣਾਲੀ ਠੀਕ ਹੋ ਸਕੇ। ਲੋਕਾਂ ਨੂੰ ਸਮਝਣਾ ਪਏਗਾ ਕਿ ਇਹ ਜਿਹੜਾ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਐਮਪੀ ਬਣਾਈਏ, ਸਾਡੀ ਸੀਵਰੇਜ ਪ੍ਰਣਾਲੀ, ਸਾਡਾ ਨਸ਼ਾ, ਹੈਲਥ, ਸਾਡਾ ਸਾਰਾ ਕੁਝ ਜੋ ਵੀ ਹੈ ਐਮਪੀ ਉਮੀਦਵਾਰ ਸਾਡਾ ਬੀਜੇਪੀ ਦਾ ਸਾਨੂੰ ਦੇ ਸਕਦਾ।
ਪੰਜਾਬ ਜਿਹੜਾ ਹੈਗਾ ਹਰ ਵਾਰੀ ਅਹ, ਜਿਹੜੀ ਸਰਕਾਰ ਸਰਕਾਰ ਚਾਹੁੰਦਾ ਹੈ, ਪਰ ਫਿਰ
ਦੇਖੋ ਜੀ, ਜਿਹੜੇ ਪੰਜਾਬ ਦੇ ਲੋਕ ਜਿਹੜੇ ਵਿਸ਼ਵਾਸ ਤੋੜੇ ਜਾਂਦੇ, ਕਿਉਂਕਿ ਉਹਨਾਂ ਕੋਲ ਚਾਰਾ ਹੀ ਨਹੀਂ ਹੈ, ਕੋਈ ਕੰਮ ਕਰਨ ਦਾ ਉਹਨਾਂ ਕੋਲ ਜਜ਼ਬਾ ਨਹੀਂ ਹੈ, ਕੁਝ ਵੀ ਪਲਾਨ ਨਹੀਂ ਹੈ। ਦੇਖੋ ਪੰਜਾਬ 'ਚ ਜਿਹੜੀ ਸਰਕਾਰ ਬਣਾਈ ਹੈ ਬਣ ਤੇ ਗਈ ਹੈ ਬੜੀ ਆਸਾਂ ਨਾਲ, ਕਿਉਂਕਿ ਉਹਨਾਂ ਕੋਲ ਪਲਾਨ ਨਹੀਂ ਹੈ, ਸਿਸਟਮ ਨਹੀਂ ਹੈ। ਸਿਸਟਮ ਜਿਹੜਾ ਜਿਹੜਾ ਸਿਸਟਮ ਹੈ ਉਹ ਭਾਰਤੀ ਜਨਤਾ ਪਾਰਟੀ ਸਾਡੇ ਨਰਿੰਦਰ ਭਾਈ ਮੋਦੀ ਜੀ ਕੋਲ ਹੈ, ਉਹਨਾਂ ਦੀ ਟੀਮ ਕੋਲੋਂ ਹੈ। ਕਿਸ ਸਿਸਟਮ ਨਾਲ ਸਰਕਾਰ ਚਲਾਈ ਜਾਣੀ ਔਰ ਲੋਕਾਂ ਨੂੰ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਫਾਇਦੇ ਦੇ ਸਕਨੇ ਆ, ਤੇ ਲੋਕਾਂ ਨੂੰ ਸਮਝਣਾ ਪਏਗਾ ਕਿ ਉਸ ਤੋਂ ਬੜਾ ਉੱਪਰ ਕੇ ਮੋਦੀ ਦੇ ਵਿਸ਼ਵਾਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਐਮਪੀ ਲਿਆਈਏ ਤੇ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਦੇ ਜਿਹੜੇ ਨਕਸ਼ਾ ਬਦਲ ਸਕੀਏ।
ਕੀ ਮੈਸੇਜ ਉਹਨਾਂ ਲੋਕਾਂ ਨੂੰ ਦੇਣਾ ਚਾਹੁੰਦੇ ਆ?
ਅੱਜ ਦਾ ਮੈਸੇਜ ਦੇਖੋ ਜੀ, ਅਸੀਂ ਜਿਹੜਾ ਸਾਡੇ ਅੱਜ ਹਲਕਾ ਕਸ਼ਮੀਰ ਰੋਡ ਮੰਡਲ ਵਾਰਡ ਨੰਬਰ ਸੋਲਾਂ 'ਚ ਸ਼ਿਵਾਲਾ ਬੋਰਡ ਵਾ- ਦੇ ਬਾਹਰ ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਸਭਾ ਹੋਈ ਹੈ, ਲੋਕਾਂ ਦਾ ਮੈਸੇਜ ਜਿਹੜਾ ਇਹ ਇਹ ਦੇਣਾ ਚਾਹਾਂਗੇ, ਕਿਉਂਕਿ ਦੇਖੋ ਲੋਕ ਮੈਸੇਜ ਆਪਾਂ ਕੀ ਦੇਣਾ, ਕੋਈ ਲੋਕ ਸਮਝ ਚੁੱਕੇ ਆ, ਕਿਉਂਕਿ ਲੋਕਾਂ ਨੂੰ ਹੁਣ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਲੋਕ ਸਮਝ ਚੁੱਕੇ ਆ ਕਿੱਥੇ ਜਾਵਾਂਗੇ ਅਸੀਂ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਕੋਈ ਪੜ੍ਹਾਈ ਨਹੀਂ ਹੈ, ਬੱਚਾ ਕਿੱਥੇ ਭੇਜਾਂਗੇ ਅਸੀਂ ਆਪਣਾ। ਜਦੋਂ ਬੱਚਿਆਂ ਦੇ ਉੱਤੇ ਗੱਲ ਆਉਂਦੀ ਹੈ ਫਿਰ ਲੋਕ ਤਰਾਹ ਤਰਾਹ ਇੱਥੇ ਮਚੇਗੀ, ਕਿਉਂਕਿ ਇੱਥੇ ਇਹ ਲਾਸਟ ਚਾਂਸ ਹੈ, ਨਹੀਂ ਤੇ ਇਸ ਤੋਂ ਬਾਅਦ ਅੰਮ੍ਰਿਤਸਰ ਦੀ ਬਹੁਤ ਬੁਰੀ ਹਾਲਤ ਹੋਣੀ ਹੈ, ਲੋਕਾਂ ਨੂੰ ਸਮਝਣਾ ਪਏਗਾ।
ਟੰਡਨ ਹੈ ਜੀ, ਨਾਰਥ ਮੰਡਲ ਦਾ ਉਪ ਵਾਈਸ ਪ੍ਰਧਾਨ ਹਾਂ ਮੈਂ। ਮੈਨੂੰ ਅੱਜ ਜ਼ਿੰਮੇਵਾਰੀ ਮਿਲੀ ਸੀ ਸਾਡੇ ਹਲਕਾ ਇੰਚਾਰਜ ਸੁਖਵਿੰਦਰ ਪਿੰਟੂ ਜੀ ਵੱਲੋਂ ਔਰ ਸਾਡੇ ਮੰਡਲ ਦੇ ਅਧਿਅਕਸ਼ ਅਮਿਤ ਅਬਰੋਲ ਜੀ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਰਾਜਾ ਜੀ ਔਰ ਸੰਜੀਵ ਦੇ ਵੱਲੋਂ ਕਿ ਵੀ ਅਸੀਂ ਬੋਰਡ ਵਾਲੇ ਸ਼ਿਵਾਲੇ ਇੱਕ ਰੈਲੀ ਵੱਡੀ ਕਰਨੀ ਹੈ। ਅਸੀਂ ਉਹ ਡਿਊਟੀ ਭੁਗਤਾਈ ਹੈ ਜੀ। ਮੇਰਾ ਖਿਆਲ ਹੈ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਕੀ ਦੱਸਾਂ, ਪ੍ਰਤੱਖ ਤੁਹਾਡੇ ਕੋਲ ਹੈਗਾ ਹੀ ਹੈ। ਐਡਾ ਵੱਡਾ ਹੁਲਾਰਾ, ਇੰਨੀ ਜਗ੍ਹਾ ਦੇ ਵਿੱਚ ਇੰਨਾ ਬੰਦਾ ਇਕੱਠਾ ਹੋ ਗਿਆ। ਮੇਰਾ ਖਿਆਲ ਹੈ ਚਾਰ ਪੰਜ ਸੌ ਤੋਂ ਉੱਤੇ ਬੰਦਾ ਸੀਗਾ, ਭੈਣਾਂ ਵੀ ਤੇ ਯੂਥ ਵੀ, ਔਰ ਯੂਥ ਵੀ ਪੂਰੇ ਜ਼ੋਰ ਸ਼ੋਰ ਨਾਲ ਇੱਥੇ ਆਇਆ। ਕਿਉਂ ਕਿ ਸਾਡੇ ਤਰਨਦੀਪ ਸੰਧੂ ਜੀ ਦੀਆਂ ਜਿਹੜੀਆਂ ਨੀਤੀਆਂ ਯੂਥ ਵਾਸਤੇ ਜੋ ਅੱਜ ਹੋ ਰਿਹਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਸਰਕਾਰ ਆਉਣ ਦੇ ਨਾਲ ਜ਼ਿਆਦਾ ਹੋ ਗਿਆ, ਅੱਗੇ ਵੀ ਹੋ ਰਿਹਾ ਸੀ, ਹੁਣ ਜ਼ਿਆਦਾ ਹੋ ਰਿਹਾ। ਕ੍ਰਾਈਮ ਪੁੱਛੋ ਕੁਛ ਨਾ, ਕਤਲੋ ਗਾਰਤ ਪੁੱਛੋ ਕੁਛ ਨਾ, ਰਾਹ ਜਾਂਦਿਆਂ ਪਤਾ ਨਹੀਂ ਅਸੀਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ, ਪੈਸੇ ਰਹਿਣੇ ਕਿ ਨਹੀਂ ਰਹਿਣੇ। ਯੂਥ ਸਾਡਾ ਭਟਕਦਾ ਪਿਆ, ਨਸ਼ਿਆਂ 'ਚ ਜਾ ਰਿਹਾ। ਉਹਨਾਂ ਦੀ ਨੀਤੀ ਹੈ ਕਿ ਅਸੀਂ ਇੱਥੇ ਇਹੋ ਜਿਹੇ ਕੰਮ ਕਰੀਏ ਤਾਂ ਕਿ ਸਾਡਾ ਯੂਥ ਇਹ ਨਸ਼ਿਆਂ ਤੋਂ, ਕ੍ਰਾਈਮ ਤੋਂ ਦੂਰ ਹੋ ਕੇ ਆਪਣੇ ਕੰਮ ਕਾਰ ਵੱਲ ਲੱਗੇ, ਤਾਂ ਕਿ ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ।
ਮੋਦੀ ਸਾਹਿਬ ਜਦੋਂ ਮੋਦੀ ਸਾਹਿਬ ਜਦੋਂ ਮੰਤਰੀ ਬਣੇ ਸੀ, ਪ੍ਰਧਾਨ ਮੰਤਰੀ ਬਣੇ ਸੀ, ਉਹਨਾਂ ਨੇ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਰੁਪਏ ਹਰ ਕਿਸੇ ਦੇ ਅਕਾਊਂਟ 'ਚ ਆਏਗਾ, ਉਹ ਦੱਸੋ।
ਪੰਦਰਾਂ ਪੰਦਰਾਂ ਲੱਖ ਨਹੀਂ ਕਿਹਾ ਉਹਨਾਂ ਨੇ, ਕਿਹਾ ਸੀ ਬੇ- ਦੇਖੋ ਬਿਆਨ ਤੋੜ ਮਰੋੜ ਕੇ ਪੇਸ਼ ਕੀਤੇ ਜਾਂਦੇ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇੰਨਾ ਸਵਿਸ ਬੈਂਕ ਦੇ ਵਿੱਚ ਰਕਮ ਹੈਗੀ, ਦੋ ਨੰਬਰ ਦਾ ਰੁਪਈਆ ਇੰਨਾ ਹੋਇਆ ਬਾਹਰ, ਜੇ ਉਹ ਕਿਤੇ ਇੱਥੇ ਆ ਜਾਣਾ ਹਰ ਬੰਦੇ ਦੇ ਖਾਤੇ 'ਚ ਪੰਦਰਾਂ ਪੰਦਰਾਂ ਲੱਖ ਰੁਪਇਆ ਆ ਜਾਏਗਾ। ਇਹ ਗੱਲ ਕਹੀ ਸੀ, ਇਹ ਨਹੀਂ ਕਿਹਾ ਕਿ ਮੈਂ ਪੰਦਰਾਂ ਪੰਦਰਾਂ ਲੱਖ ਰੁਪਇਆ ਪਾਵਾਂਗਾ। ਇਹ ਗੱਲ ਉਹਨਾਂ ਕਹੀ।
ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਮੈਂ ਇਹ ਆਸ਼ਵਾਸਨ ਦੇਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਵੇਲੇ ਕਿ ਅੱਗੇ ਦੋ ਗਲਤੀਆਂ ਕਰ ਬੈਠੇ ਆ, ਤੀਸਰੀ ਗਲਤੀ ਦੀ ਗੁੰਜਾਇਸ਼ ਨਹੀਂ ਹੈਗੀ ਔਰ ਆਪਾਂ ਗਲਤੀ ਨਾ ਕਰੀਏ, ਆਪਾਂ ਦਿਲ ਔਰ ਦਿਮਾਗ ਦੋਵਾਂ ਦੀ ਸੋਚੀਏ। ਜੇਤਲੀ ਜੀ ਆਏ, ਉਹਨਾਂ ਨੂੰ ਹਰਾ ਕੇ ਭੇਜਤਾ, ਫਿਰ ਮੰਤਰੀ ਬਣੇ। ਹਰਦੀਪ ਪੁਰੀ ਜੀ ਆਏ, ਉਹਨਾਂ ਨੂੰ ਹਰਾ ਕੇ ਭੇਜਤਾ, ਫਿਰ ਮੰਤਰੀ ਬਣੇ। ਅੱਜ ਐਡੀ ਵੱਡੀ ਸ਼ਖਸੀਅਤ, ਇਹ ਵੀ ਉਹਨਾਂ ਤੋਂ ਘੱਟ ਸ਼ਖਸੀਅਤ ਨਹੀਂ ਹੈਗੀ ਜਿਹੜੀ ਇੱਥੇ ਆਈ ਹੈ, ਠੀਕ ਹੈ ਜੀ, ਇਹ ਵੀ ਮੰਤਰੀ ਨੇ, ਲੇਕਿਨ ਜੇ ਅਸੀਂ ਉਹਨੂੰ ਜਿਤਾ ਕੇ ਭੇਜਾਂਗੇ ਨਾ ਤੇ ਮੇਰਾ ਖਿਆਲ ਹੈ ਸਾਡੇ ਅੰਮ੍ਰਿਤਸਰ ਦੀ ਨੁਹਾਰ ਬਦਲ ਜਾਏਗੀ। ਮੇਰੀ ਸਿਰਫ ਤੁਹਾਡੇ ਮੀਡੀਆ ਭਰਾਵਾਂ ਵੱਲੋਂ ਇੱਕ ਰਿਕੁਐਸਟ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਵਾਰ ਗਲਤੀ ਨਾ ਕਰੀਏ, ਸਾਡੇ ਕੋਲ ਮੌਕਾ ਨਹੀਂ ਜਾਏਗਾ, ਬਾਰ-ਬਾਰ ਨਾ ਆਜ਼ਮਾਈਏ। ਉੱਤੇ ਮੋਦੀ ਸਾਹਿਬ ਚਾਰ ਸੌ ਪਾਰ ਆ ਰਹੇ ਨੇ ਔਰ ਜ਼ੋਰ ਸ਼ੋਰ ਨਾਲ ਆ ਰਹੇ ਨੇ, ਉਹਦੇ ਵਿੱਚ ਅੰਮ੍ਰਿਤਸਰ ਦੀ ਵੀ ਭਾਗੀਦਾਰੀ ਅਸੀਂ ਪਾਈਏ ਤਾਂ ਕਿ ਅਸੀਂ ਇਹਨਾਂ ਕੋਲੋਂ ਆਪਣੇ ਅੰਮ੍ਰਿਤਸਰ ਦੇ ਕੰਮ ਠੋਕ ਕੇ ਕਰਵਾ ਸਕੀਏ।
ਜਿਸ ਤਰ੍ਹਾਂ ਨਸ਼ਾ ਹੈਗਾ, ਤੁਹਾਡੀ ਸਰਕਾਰ ਆਂਦੀ ਹੈ ਤੇ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਸਾਡੀ ਸਰਕਾਰ ਆਏਗੀ, ਅਸੀਂ ਨਸ਼ੇ ਤੇ ਲਗਾਮ ਪਾਵਾਂਗੇ, ਕ੍ਰਾਈਮ ਨੂੰ ਰੋਕਾਂਗੇ। ਕਿਉਂ ਨਹੀਂ ਰੋਕਾਂਗੇ? ਪੁਲਿਸ ਸਾਡੀ ਹੈ, ਪੁਲਿਸ ਨੂੰ ਦਿਓ ਇਖਤਿਆਰ ਪੂਰੇ ਦਿਓ। ਕਿਉਂ ਨਹੀਂ ਦਿੰਦੇ ਪੁਲਿਸ ਨੂੰ ਇਖਤਿਆਰ? ਕਿਉਂ ਨਹੀਂ ਦਿੱਤੇ ਇਹਨਾਂ ਨੇ ਪੁਲਿਸ ਨੂੰ ਇਖਤਿਆਰ? ਬੜੇ ਬੜੇ ਲਾਇਕ ਬੰ- ਬੰਦੇ ਬੈਠੇ ਨੇ ਜੀ, ਮੈਂ ਤਾਂ ਕੁਛ ਵੀ ਨਹੀਂਗਾ, ਮੇਰੇ ਤੋਂ ਉੱਪਰ ਬੜੀ ਬੜੀ ਵੱਡੀ ਕਰੀਮ ਬੈਠੀ ਆ। ਸਾਡਾ ਦਿਮਾਗ ਕਿੱਥੇ ਜਾਣਾ ਜਿੱਥੇ ਉਹਨਾਂ ਦਾ ਚੱਲਦਾ ਪਿਆ। ਬੜੀਆਂ ਨੀਤੀਆਂ ਹੈਗੀਆਂ, ਇਹ ਟਾਈਮ ਸਿਰ ਆ ਕੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ।
ਅੱਜ ਦੀ ਇਹ ਰੈਲੀ ਕੱਢੀ, ਕਿੱਥੇ ਹੈਗੀ?
ਤੁਸੀਂ ਆਪ ਹੀ ਦੇਖਿਆ, ਜਿੱਥੇ ਵੀ ਜਾਈਦਾ ਆ, ਅੰਮ੍ਰਿਤਸਰ ਦੀਆਂ ਮੁਸ਼ਕਲਾਂ ਹਰ ਕਾਲੋਨੀ 'ਚ ਹੈਗੀਆਂ ਨੇ। ਕਾਨੂੰਨੀ ਵਿਵਸਥਾ, ਡਰੱਗਸ ਡਰੱਗਸ ਦੀ, ਸਾਫ ਸਫਾਈ ਦੀ,
ਸਾਡੇ ਵਿੱਚ ਪਵਨ ਜੋਸ਼ੀ ਜੀ, ਆਲ ਓਵਰ ਇੰਡੀਆ ਬ੍ਰਾਹਮਣ ਸਭਾ,
ਇਨਕਮਾਂ ਦੀ, ਇੰਪਲੋਇਮੈਂਟ ਦੀ, ਸਭ ਜਗ੍ਹਾ ਬੱਚਿਆਂ ਦੀ। ਆ ਜਿਹੜਾ ਸਾਡਾ ਯੂਥ ਆ, ਇਹ ਸਾਰਾ ਹੁਣ ਸਾਨੂੰ ਫੋਕਸ ਕਰਨਾ ਪੈਣਾ। ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਬਿਲਕੁਲ ਇੱਕ ਅੱਖ ਨਾਲ, ਜਿਸ ਤਰ੍ਹਾਂ ਅਰਜੁਨ ਆਪਣੇ ਸਾਹਮਣੇ ਲਕਸ਼ ਰੱਖਿਆ ਸੀ, ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਵਾਉਣੀ ਆ ਤੇ ਆਹ ਸਾਰੀਆਂ ਮੁਸ਼ਕਲਾਂ ਇਹਦੀਆਂ ਸੋਲਿਊਸ਼ਨ ਵੀ ਦਿੱਤੇ ਆ। ਤੇ ਤੁਹਾਨੂੰ ਇਹ ਵੀ ਪਤਾ ਆ ਕਿ ਮੇਰੇ ਇੱਥੇ ਆਉਣ ਨਾਲ ਸਾਡਾ ਜਿਹੜਾ ਭਾਰਤੀ ਭਾਈਚਾਰਾ ਆ, ਪੰਜਾਬੀ ਭਾਈਚਾਰਾ ਆ, ਉਹ ਵੀ ਡਟ ਕੇ ਐਕਸਾਈਟਿਡ ਆ। ਤੇ ਭਾਰਤ ਸਰਕਾਰ ਮੋਦੀ ਸਾਹਿਬ ਦੀਆਂ ਸਕੀਮਾਂ ਜਿਹੜੀਆਂ ਸਾਡੇ ਲੋਕਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਅਸੀਂ ਪਹੁੰਚਾਉਣਾ ਆ। ਐਤਕਾਂ ਇਹ ਲੱਗਦਾ ਆ ਕਿ ਲੋਕ ਬਿਲਕੁਲ ਆਪਣੀਆਂ ਅੱਖਾਂ ਖੋਲ੍ਹ ਕੇ ਵੋਟਾਂ ਪਾਉਣਗੇ ਤੇ ਆਪਣੇ ਭਵਿੱਖ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ ਵੋਟ ਕਰਨਗੇ।
ਭਾਰਤੀ ਜਨਤਾ ਪਾਰਟੀ।